Punjab ਦੇ ਵਿੱਚੋਂ ਦਿਨੋਂ ਦਿਨ ਹੋ ਰਹੀਆਂ ਲੁੱਟਾਂ ਖੋਹਾਂ ਅਤੇ ਵਾਰਦਾਤਾਂ ਨੂੰ ਲੈ ਕੇ ਲਗਾਤਾਰ ਪੰਜਾਬ ਦਾ ਮਾਹੌਲ ਆ ਜਿਹੜਾ ਉਹ ਖਰਾਬ ਹੁੰਦਾ ਜਾ ਰਿਹਾ, ਜਿਹਦੇ ਚੱਲਦਿਆਂ ਪੰਜਾਬ ਕਾਂਗਰਸ ਦੇ ਵੱਲੋਂ ਪੰਜਾਬ ਦੀ ਭਗਵੰਤ ਮਾਨ ਸਰਕਾਰ ਤੇ ਸ਼ਬਦੀ ਹਮਲੇ ਕੀਤੇ ਗਏ। ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਪੰਜਾਬ ਕਾਂਗਰਸ ਦਾ ਕਹਿਣਾ ਹੈ ਕਿ ਜਦੋਂ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸੱਤਾ 'ਚ ਆਈ ਹੈ, ਉਦੋਂ ਤੋਂ ਹੀ ਪੰਜਾਬ ਦੇ ਵਿੱਚ ਖੂਨ ਖਰਾਬੇ, ਲੁੱਟਾਂ ਖੋਹਾਂ, ਫਿਰੌਤੀਆਂ ਦੀਆਂ ਵਾਰਦਾਤਾਂ ਲਗਾਤਾਰ ਵੱਧਦੀਆਂ ਚੱਲ, ਜਿਹਦੇ ਚੱਲਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਸਰਕਾਰ ਚਲਾਉਣੀ
ਬਾਰੇ ਜੋ ਅੱਜ ਸਾਡੇ ਪੰਜਾਬ ਦੇ ਵਿੱਚ ਤੇ ਮੈਂ ਤੁਹਾਡੇ ਹੁਸ਼ਿਆਰਪੁਰ ਦੇ ਵਿੱਚ ਮੇਰੇ ਆਪਣੇ ਨਾਲ ਜੋ ਹੋਈ ਹੈ ਨਾ, ਉਹ ਤੁਹਾਨੂੰ ਦੱਸਾਂਗੀ ਤੇ ਤੁਸੀਂ ਇਹ ਚੀਜ਼
ਕਾਂਗਰਸ ਵੱਲੋਂ ਪੂਰੇ ਬਲਾਕਾਂ ਦੇ ਸਾਡੇ ਬਲਾਕ ਪ੍ਰਧਾਨਾਂ ਦੇ ਹਰ ਬਲਾਕ ਦੇ ਵਿੱਚ ਧਰਨੇ ਲਗਾਏ ਜਾ ਰਹੇ ਆ ਕਿ ਜੋ ਪੰਜਾਬ ਦੇ ਅੰਦਰ ਕਤਲੇਆਮ, ਠੱਗੀ ਠੋਰੀ, ਲੁੱਟ ਖੋਹ ਹੋ ਰਹੀ ਹੈ, ਉਹਦੇ ਵਿਰੋਧ ਦੇ ਵਿੱਚ ਹਰ ਬਲਾਕ ਤੇ ਧਰਨਾ ਲਾਇਆ ਜਾ ਰਿਹਾ। ਉਹਦੇ ਵਿੱਚ ਤੁਸੀਂ ਦੇਖ ਰਹੇ ਆ ਲੋਕ ਕਿੰਨੇ ਦੁਖੀ ਨੇ ਔਰ ਲੋਕ ਆਪਣਾ ਕੰਮਕਾਜ ਛੱਡ ਕੇ ਵਰਕਿੰਗ ਡੇ ਦੇ ਵਿੱਚ ਵੀ ਅੱਜ ਧਰਨਾ ਲਾਉਣ ਪਹੁੰਚੇ ਨੇ। ਉਹਨਾਂ ਦਾ ਮਕਸਦ ਹੀ ਸਿਰਫ ਇੰਨਾ ਆ ਕਿ ਅਸੀਂ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰ ਸਕੀਏ। ਇਹਨਾਂ ਦੇ 2.5 ਸਾਲ ਬੀਤ ਗਏ, ਸਿਵਾ ਜੇ ਅਸੀਂ ਕਹੀਏ ਵੀ ਲਾਰਿਆਂ ਤੋਂ, ਵਾਅਦਿਆਂ ਤੋਂ ਇਹਨਾਂ ਨੇ ਕੁਛ ਨਹੀਂ ਕੀਤਾ। ਅੱਜ ਗੱਲਾਂ ਹੁੰਦੀਆਂ ਸਰਕਾਰੀ ਕਰਮਚਾਰੀਆਂ ਦੀਆਂ, ਯੂਥ ਦੀਆਂ, ਕੋਈ ਵੀ ਵਰਗ ਲਾ ਲਓ, ਅੱਜ ਸਾਰੇ ਵਰਗ ਸੜਕਾਂ ਤੇ। ਕੋਈ ਵੀ ਵਰਗ ਜਿਹੜਾ ਇਹਨਾਂ ਤੋਂ ਸੰਤੁਸ਼ਟ ਨਹੀਂ ਹੈ। ਅਗਰ ਸੰਤੁਸ਼ਟ ਹੋਵੇ ਸਰਕਾਰ ਤਾਂ ਫਿਰ ਇਹ ਲੋਕ ਸੜਕਾਂ ਤੇ ਕਿਉਂ ਆਣ?
ਸਰ, ਲਾਅ ਐਂਡ ਆਰਡਰ ਦੀ ਗੱਲ ਕਰੀਏ, ਲਗਾਤਾਰ ਲੁੱਟਾਂ ਖੋਹਾਂ ਦੀ ਵਾਰਦਾਤਾਂ ਅੱਗੇ ਨਾਲੋਂ ਵੀ ਵੱਧਦੀਆਂ ਜਾ ਰਹੀਆਂ, ਕਿੱਦਾਂ ਦੇਖਦੇ ਹੋ ਤੁਸੀਂ?
ਦੇਖੋ ਜੀ, ਉਹ ਤਾਂ ਸਾਰਾ ਕੁਝ ਨਜ਼ਰ ਹੀ ਆ ਰਿਹਾ। ਹਰ ਬੰਦਾ ਪੰਜਾਬ ਦੀ ਅਮਨ ਔਰ ਸ਼ਾਂਤੀ ਚਾਹੁੰਦਾ ਹੈ। ਅੱਜ ਉਹਦੇ ਲਈ ਤਾਂ ਧਰਨਾ ਦਿੱਤਾ ਜਾ ਰਿਹਾ ਕਿ ਸ਼ਾਂਤ ਕੁਛ ਹੈ ਹੀ ਨਹੀਂ ਹੈ, ਪਤਾ ਹੀ ਨਹੀਂ ਹੈ। ਲੁੱਟ ਖੋਹ, ਜਿੱਥੇ ਕੋਈ ਜਾਂਦਾ ਉੱਥੇ ਗੱਡੀ ਖੜ੍ਹੀ ਕਰਦਾ, ਕੋਈ ਸਕੂਟਰ ਦੇ, ਇੰਨਾ ਜ਼ਿਆਦਾ ਕਦੀ ਦੇਖਿਆ ਨਹੀਂ ਸੀ।
92 ਸੀਟਾਂ ਲੈ ਕੇ ਆਮ ਆਦਮੀ ਪਾਰਟੀ ਸੱਤਾ 'ਚ ਆਈ ਸੀ ਕਿ ਲੋਕਾਂ ਲਈ ਅਸੀਂ ਖਰੇ ਉਤਰਾਂਗੇ, ਪਰ ਦੇਖਿਆ ਜਾਵੇਗਾ ਉਹ ਲੋਕਾਂ ਦੇ ਕੋਈ ਹਿੱਤ ਦੀ ਕੋਈ ਗੱਲ ਹੀ ਨਹੀਂ ਕਰ ਰਹੇ। ਮੁਲਾਜ਼ਮਾਂ ਦੀ ਗੱਲ ਹੋਵੇ ਜਾਂ ਲੋਕਾਂ ਦੀ 1000 ਰੁਪਏ ਦੀ ਗੱਲ ਕਰਨ, ਔਰਤਾਂ ਲਈ ਤੱਕ ਨਹੀਂ ਦਿੱਤਾ ਗਿਆ।
ਸਾਰੇ ਪੰਜਾਬ ਦੇ ਲੋਕ ਠਗੇ ਹੋਏ ਮਹਿਸੂਸ ਕਰ ਰਹੇ ਨੇ। ਉਹਨਾਂ ਨੇ ਵਿਸ਼ਵਾਸ ਕੀਤਾ ਸੀ, ਐਡਾ ਵੱਡਾ ਮੈਂਡੇਟ ਕਦੀ ਨਹੀਂ ਦਿੱਤਾ ਗਿਆ ਜਿਹੜਾ ਇਹ ਮੈਂਡੇਟ ਇਹਨਾਂ ਨੂੰ ਮਿਲਿਆ ਸੀ। ਸੋ ਇਹਨਾਂ ਨੂੰ ਸਮਝਣਾ ਚਾਹੀਦਾ ਕਿ ਜਿਹੜੇ 2.5 ਸਾਲ ਰਹਿੰਦੇ ਆ ਲੋਕਾਂ ਦੇ, ਅਸੀਂ ਤਾਂ ਉਮੀਦ ਕਰਦੇ ਹਾਂ ਕਿ ਐਡਾ ਵੱਡਾ ਮੈਂਡੇਟ ਹੈ, ਲੋਕਾਂ ਦੇ ਕੰਮ ਕਰਨਗੇ, ਪਰ ਉਹ ਜਿਹੜੇ ਅੱਜ ਲੋਕ ਸੜਕਾਂ ਤੇ ਆ ਰਹੇ ਨੇ, ਕੋਈ ਲੋਕਾਂ ਦੇ ਕੰਮ ਨਹੀਂ ਹੋ ਰਿਹਾ।
ਪਰ ਹੁਣ ਦੇਖਿਆ ਜਾਵੇ ਦਿੱਲੀ ਦੀ ਜਿਹੜੀ ਸੱਤਾ ਵੀ ਚੇਂਜ ਹੋਣ ਜਾ ਰਹੀ ਹੈ, ਕੇਜਰੀਵਾਲ ਬਦਲ ਰਹੇ ਨੇ ਮੁੱਖ ਮੰਤਰੀ, ਉੱਥੋਂ ਲੱਗਦਾ ਕਿ ਪੰਜਾਬ ਵਿੱਚ ਆ ਕੇ ਉਹ ਸੱਤਾ ਨੂੰ ਸੰਭਾਲਣਗੇ?
ਸਰ, ਸਾਡਾ ਕੰਮ ਹੈ ਲੋਕਾਂ ਦੀ ਆਵਾਜ਼ ਬੁਲੰਦ ਕਰਨਾ। ਇਹਦੀ ਪਾਰਟੀ 'ਚ ਕੀ ਹੋ ਰਿਹਾ, ਨਹੀਂ ਹੋ ਰਿਹਾ, ਸਾਡਾ ਉਹਦੇ ਨਾਲ ਕੋਈ ਮਤਲਬ ਨਹੀਂ।
ਪਰ ਇਸ ਤੋਂ ਪਹਿਲਾਂ ਕਾਂਗਰਸ ਪਾਰਟੀ ਦਾ ਰਾਜ ਸੀ ਤਾਂ ਉਦੋਂ ਲੋਕਾਂ ਦੀ ਆਵਾਜ਼ ਬੁਲੰਦ ਨਹੀਂ ਹੋਈ, ਨਾ ਕਿਸੇ ਨੌਕਰੀਆਂ ਮਿਲੀਆਂ ਤੇ ਲੁੱਟਾਂ ਖੋਹਾਂ ਦਾ ਵਾਰ ਸੀ। ਤੇ ਨਸ਼ੇ ਦੀ ਗੱਲ ਕਰੀਏ, ਨਸ਼ਾ ਵੀ ਉਦੋਂ ਚੱਲਦਾ ਸੀ, ਤੇ ਆਪਣੀ ਸਰਕਾਰ ਵੇਲੇ ਕਿਉਂ ਨਹੀਂ ਰੋਕਥਾਮ ਹੋਈ?
ਸਰ, ਮੇਰੀ ਬੇਨਤੀ ਸੁਣੋ, ਅੱਜ ਤੁਸੀਂ ਮਹਿਸੂਸ ਕਰਦੇ ਹੋ, ਤੁਹਾਡੇ ਸਾਥੀ ਪੱਤਰਕਾਰ ਨੇ ਕੁਐਸਚਨ ਕੀਤਾ ਕਿ ਅੱਗੇ ਨਾਲੋਂ ਵੀ ਬਹੁਤ ਜ਼ਿਆਦਾ ਵੱਧ ਗਿਆ। ਇਹ ਦੇਖੋ, ਜਿਹੜੀ ਚੀਜ਼ ਹੈ ਨਾ, ਜਦੋਂ ਤੁਸੀਂ ਕੋਈ ਵਾਅਦਾ ਕਰਦੇ ਆ, ਅੱਛਾ ਜੇ ਤੁਸੀਂ ਮਹਿਸੂਸ ਕਰਦੇ ਆ ਇਹ ਗੱਲ ਨੂੰ ਕਿ ਇਹ ਪਹਿਲਾਂ ਚੀਜ਼ਾਂ ਸੀ, ਤੇ ਲੋਕਾਂ ਨੇ ਇਹਨਾਂ ਨੂੰ ਐਡਾ ਵੱਡਾ ਮੈਂਡੇਟ ਦਿੱਤਾ ਨਾ। ਲੋਕਾਂ ਨੇ ਕਿਹਾ ਅਕਾਲੀ ਦਲ ਦੇਖ ਲਿਆ, ਬੀਜੇਪੀ ਦੇਖ ਲਈ, ਕਾਂਗਰਸ ਦੇਖ ਲਈ, ਇਹਨਾਂ ਨੂੰ ਮੌਕਾ ਦਈਏ। ਇਹਨਾਂ ਦੀ ਕੋਈ ਕਾਰਗੁਜ਼ਾਰੀ, ਕੋਈ ਕੰਮ ਤਾਂ ਦੇਖ ਕੇ ਲੋਕਾਂ ਨੇ ਵੋਟਾਂ ਨਹੀਂ ਪਾਈਆਂ, ਇੱਕ ਪਰਿਵਰਤਨ ਦੇ ਤਹਿਤ ਲੋਕਾਂ ਨੇ ਵੋਟਾਂ ਪਾਈਆਂ ਨਾ। ਅੱਜ ਪਰਿਵਰਤਨ ਦੇ ਨਾਲ ਜੋ ਪੰਜਾਬ ਦੇ ਲੋਕ ਦੇਖ ਰਹੇ ਨੇ, ਤੁਸੀਂ ਮਹਿਸੂਸ ਕਰ ਰਹੇ ਹੋ, ਅਸੀਂ ਵੀ ਮਹਿਸੂਸ ਕਰ ਰਹੇ ਹਾਂ।
ਠੀਕ ਹੈ। ਕਿੱਦਾਂ ਦੇਖਦੇ ਹੋ, ਯੂਥ ਪਿੱਛੇ ਕਾਫੀ ਘਟ ਗਿਆ ਸੀ ਕਾਂਗਰਸ 'ਚ, ਹੁਣ ਉਹਨੂੰ ਅੱਗੇ ਲਿਆਉਣ ਦੀ ਕੀ ਕੋਸ਼ਿਸ਼?
ਦੇਖੋ, ਕਾਂਗਰਸ ਪਾਰਟੀ ਦੇ ਵਿੱਚ ਕੁਝ ਕਮੀਆਂ ਸੀਗੀਆਂ, ਜਿਹਦੇ ਕਰਕੇ ਯੂਥ ਨੂੰ ਇਹ ਆਸ ਸੀਗੀ ਕਿ ਸਾਨੂੰ ਨੌਕਰੀਆਂ ਮਿਲੂਗੀਆਂ, ਉਹ ਆਮ ਆਦਮੀ ਪਾਰਟੀ ਨਾਲ ਚਲੇ ਗਏ ਸੀ। ਹੁਣ ਯੂਥ ਹੀ ਆਮ ਆਦਮੀ ਪਾਰਟੀ ਦੇ ਖਿਲਾਫ ਹੈ। ਤੁਸੀਂ ਚਿੰਤਾ ਨਾ ਕਰੋ, ਜਦੋਂ ਹੁਣ ਕੋਈ ਵੀ ਇਲੈਕਸ਼ਨ ਹੋਊਗਾ, ਚਾਹੇ ਸਰਪੰਚੀ ਦਾ ਹੋਊਗਾ, ਚਾਹੇ ਬਲਾਕ ਸੰਮਤੀ ਦਾ ਹੋਊਗਾ, ਚਾਹੇ ਕੌਂਸਲਰਾਂ ਦਾ ਹੋਊਗਾ, ਯੂਥ ਹੀ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਊਗਾ।
ਤਾਂ ਪਹਿਲਾਂ ਦੇਖਿਆ ਜਾਵੇ, ਜਦੋਂ ਅਰੋੜਾ ਸਾਹਿਬ ਕਾਂਗਰਸ ਛੱਡ ਕੇ ਚੱਲ ਗਏ ਸੀ, ਕਾਂਗਰਸ ਵਿੱਚ ਕਾਫੀ ਘਾਟ ਮਹਿਸੂਸ ਕੀਤੀ ਜਾ ਰਹੀ ਹੈ, ਵਾਪਸ ਆਉਣ ਨਾਲ ਕਿੰਨੀ ਖੁਸ਼ੀ ਲੈ
ਬਹੁਤ ਖੁਸ਼ੀ ਹੈ ਜੀ ਕਾਂਗਰਸ ਅਰੋੜਾ ਸਾਹਿਬ ਦੇ ਆਉਣ ਨਾਲ।
ਦਾਦੀ ਲਗਾਤਾਰ ਵਿਰੋਧੀ ਪਾਰਟੀ ਦੇ ਵੱਲੋਂ ਪੰਜਾਬ ਸਰਕਾਰ ਨੂੰ ਘੇਰਿਆ ਜਾ ਰਿਹਾ, ਪੰਜਾਬ ਦੀ ਮਾਨ ਸਰਕਾਰ ਤੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ। ਕਿਹਾ ਜਾ ਰਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਿਰਫ ਗੱਲਾਂ ਜੋਗਾ ਹੀ ਗੱਲਾਂ ਹੀ ਕਰਦੇ, ਜਿਹਦੇ ਚੱਲਦਿਆਂ ਗੱਲਾਂ ਦੇ ਚੱਲਦਿਆਂ ਪੰਜਾਬ ਸਰਕਾਰ ਦੇ ਵੱਲੋਂ ਹਜੇ ਤੱਕ ਲੋਕਾਂ ਦੀ ਅਮਨ ਸ਼ਾਂਤੀ ਲਈ ਕੋਈ ਕਦਮ ਨਹੀਂ ਚੁੱਕਿਆ। ਹਾਲਾਂਕਿ ਜੇਕਰ ਗੱਲ ਕੀਤੀ ਹੈ ਪੰਜਾਬ ਸਰਕਾਰ ਦੀ, ਤਾਂ ਸਰਕਾਰ ਦੇ ਵੱਲੋਂ ਹੁਣ ਪੰਜਾਬ ਪੁਲਿਸ ਅਤੇ ਕਈ ਤਰ੍ਹਾਂ ਦੇ ਅਜਿਹੇ ਚੰਗੇ ਕੰਮ ਕੀਤੇ ਜਾ ਰਹੇ, ਜਿਹਦੇ ਚੱਲਦਿਆਂ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਹਰੇਕ ਕੰਮ 'ਤੇ ਹੁਣ ਠੱਲ੍ਹ ਪੈ ਰਹੀ ਹੈ। ਪਰ ਵਿਰੋਧੀ ਧਿਰ ਦਾ ਕੰਮ ਘੇਰਨਾ ਹੁੰਦਾ, ਬਖੂਬੀ ਨਿਭਾ ਰਹੇ ਨੇ, ਜਿਹਦੇ ਚੱਲਦਿਆਂ।